ਤੇਜ਼ ਰਫ਼ਤਾਰ XUV ਗੱਡੀ ਨੇ ਸਵਾਰੀਆਂ ਢੋਣ ਵਾਲੇ ਇੱਕ ਛੋਟੇ ਹਾਥੀ ਨੂੰ ਟੱਕਰ ਮਾਰ ਦਿੱਤੀ। ਦੱਸਿਆ ਰਿਹਾ ਕਿ ਟੱਕਰ ਵੀ ਇੰਨੀ ਭਿਆਨਕ ਸੀ ਕਿ ਛੋਟੇ ਹਾਥੀ ਦੇ ਡਰਾਈਵਰ ਨੂੰ ਵੀ ਇਹ XUV ਗੱਡੀ ਧੂਹ ਕੇ ਲੈ ਗਈ, ਜਿੱਥੇ ਕਿ ਦੱਸਿਆ ਰਿਹਾ ਕਿ ਉਸਦੇ ਗਿੱਟਿਆਂ ਦੇ ਉੱਤੇ ਸੱਟ ਲੱਗੀ ਹੈ, ਜਿਸ ਤੋਂ ਬਾਅਦ ਜਾ ਕੇ ਉਸਦਾ ਇਲਾਜ ਕਰਵਾਇਆ ਜਾ ਰਿਹਾ ਹੈ। ਮੌਕੇ ਤੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ। ਭਰੇ ਬਾਜ਼ਾਰ ਦੇ ਵਿੱਚ ਇਹ ਹਾਦਸਾ ਵਾਪਰਿਆ। ਖਬਰ ਤੁਹਾਨੂੰ ਗੁਰਦਾਸਪੁਰ ਦੇ ਪੁਰਾਣੇ ਬੱਸ ਸਟੈਂਡ ਦੇ ਨਜ਼ਦੀਕ ਦੀ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖੋ ਸੜਕ ਦੇ ਕਿਨਾਰੇ, ਜਿੱਥੇ ਕਿ ਇਹਨਾਂ ਆਟੋਆਂ ਦਾ, ਛੋਟੇ ਹਾਥੀਆਂ ਦਾ ਬੱਸ ਸਟੈਂਡ ਬਣਿਆ ਹੋਇਆ, ਉੱਥੇ ਸਵਾਰੀਆਂ ਢੋਣ ਦਾ ਜਿਹੜਾ ਕੰਮ ਕਰਦੇ ਨੇ। ਦੱਸਿਆ ਜਾ ਰਿਹਾ ਕਿ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਿਹਾ ਸੀ ਇਹ ਛੋਟੇ ਹਾਥੀ ਦੇ ਡਰਾਈਵਰ ਤੇ ਉਸੇ ਜਗ੍ਹਾ ਤੇ ਆਪਣੀ ਇਸਨੇ ਜੋ ਛੋਟਾ ਹਾਥੀ ਖੜਾਇਆ ਹੋਇਆ ਸੀ, ਇਹਨਾਂ ਨੂੰ ਪਿੱਛੇ ਤੋਂ ਤੇਜ਼ ਰਫ਼ਤਾਰੀ ਦੇ ਨਾਲ ਦੱਸਿਆ ਰਿਹਾ ਕਿ ਇੱਕ ਔਰਤ XUV ਗੱਡੀ ਚਲਾ ਕੇ ਆਈ ਤਾਂ ਉਸਨੇ ਆਉਂਦੇ ਸਾਰ ਇਸ ਛੋਟੇ ਹਾਥੀ ਦੇ ਵਿੱਚ ਆਪਣੀ ਗੱਡੀ ਮਾਰੀ, ਜਿਸ ਤੋਂ ਬਾਅਦ ਜਾ ਕੇ ਦੱਸਿਆ ਰਿਹਾ ਕਿ ਬਹੁਤ ਵੱਡਾ ਹਾਦਸਾ ਵਾਪਰਿਆ। ਨਜ਼ਦੀਕ ਦੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ XUV ਗੱਡੀ ਚਲਾਉਣ ਵਾਲੀ ਔਰਤ ਫੋਨ ਦੇ ਉੱਤੇ ਗੱਲਾਂ ਕਰ ਰਹੀ ਸੀ, ਉਸ ਕੋਲ ਗੱਡੀ ਜਿਹੜੀ ਸੰਭਾਲੀ ਨਹੀਂ ਗਈ, ਜਿਸ ਤੋਂ ਬਾਅਦ ਜਾ ਕੇ ਹਾਦਸਾ ਵਾਪਰਿਆ। ਕਾਫੀ ਨੁਕਸਾਨ ਤੁਸੀਂ ਦੇਖੋ XUV ਗੱਡੀ ਦਾ ਵੀ ਹੋਇਆ ਹੈ, ਪਰ ਮੌਕੇ ਤੇ ਲੋਕਾਂ ਨੇ ਪੁਲਿਸ ਬੁਲਾਉਣ ਦੀ ਬਜਾਏ ਦੱਸਿਆ ਕਿ ਫੈਸਲਾ ਕਰਵਾ ਦਿੱਤਾ ਹੈ। ਜੋ ਵੀ ਛੋਟੇ ਹਾਥੀ ਦਾ ਨੁਕਸਾਨ ਹੋਇਆ ਹੈ ਜਾਂ ਫਿਰ ਉਸਦੇ ਡਰਾਈਵਰ ਦਾ ਨੁਕਸਾਨ ਹੋਇਆ ਹੈ, ਉਸ ਦੀ ਭਰਪਾਈ ਲਈ ਇਹ ਔਰਤ ਨੇ ਮੰਨ ਲਿਆ ਕਿ ਮੈਂ ਉਸ ਦਾ ਨੁਕਸਾਨ ਭਰਾਂਗੀ, ਜਿਸ ਨੂੰ ਲੈ ਕੇ ਮਾਮਲਾ ਪੁਲਿਸ ਕੋਲ ਨਹੀਂ ਗਿਆ। ਪਰ ਦੱਸਿਆ ਜਾ ਰਿਹਾ ਕਿ ਲੋਕਾਂ ਵੱਲੋਂ ਕਿ ਇਹ ਸਵਾਲ ਖੜੇ ਹੁੰਦੇ ਨੇ ਕਿ ਤੇਜ਼ ਰਫ਼ਤਾਰੀ ਨਾਲ ਤੇ ਨਾਲ ਇੱਕ ਉੱਪਰੋਂ ਫੋਨ ਤੇ ਗੱਲਾਂ ਕਰਦੀ ਹੋਈ ਔਰਤ ਆ ਰਹੀ ਹੈ, ਤਾਂ ਕਿਤੇ ਨਾ ਕਿਤੇ ਪੁਲਿਸ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਇਦਾਂ ਦੇ ਡਰਾਈਵਰਾਂ ਦੇ ਉੱਤੇ ਜਿਹੜੇ ਚਲਾ ਰਹੇ ਨੇ, ਭਾਵੇਂ ਔਰਤ ਹੈ ਭਾਵੇਂ ਕੋਈ ਆਦਮੀ ਹੈ, ਤਾਂ ਉਹਨਾਂ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਕਿ ਇਸ ਤਰੀਕੇ ਦੇ ਹਾਦਸੇ ਆਉਣ ਵਾਲੇ ਦਿਨਾਂ 'ਚ ਨਾ ਵਾਪਰਨ। ਤਾਂ ਇਸ ਨੂੰ ਲੈ ਕੇ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਕੀ ਜਾਣਕਾਰੀ ਦਿੱਤੀ ਹੈ, ਤੁਸੀਂ ਵੀ ਸੁਣੋ।
ਗੱਡੀ ਲਾਈ ਸੀ ਭਾਜੀ ਇੱਥੇ। ਮੈਂ ਬਾਰੀ 'ਚ ਬਹਿਣ ਲੱਗਾ, ਗੱਡੀ ਬੜੀ ਤੇਜ਼ ਆਈ ਇੱਧਰੋਂ, ਨਾਲ ਹੀ ਮੈਨੂੰ ਧੂਹ ਕੇ ਲਿਆਈ ਤੇ ਥੱਲੇ ਦੇ ਦਿੱਤਾ ਤੇ ਗੱਡੀ ਮੇਰੀ ਇੱਥੇ ਸਾਈਡ ਤੇ ਤੋੜ ਕੇ ਤੇ ਸਾਰੀ ਟੇਢੀ ਕਰਤੀ ਗੱਡੀ ਸਾਰੀ ਮੇਰੀ, ਇਹਨਾਂ ਤੋੜ ਦਿੱਤੀ ਮੇਰੀ ਗੱਡੀ। ਸਾਈਡ ਤੇ ਲੱਗਾ ਸੀ ਮੇਰਾ ਇੱਥੇ। ਹਾਂਜੀ। ਮੈਂ ਇੱਥੇ ਨੰਬਰ ਤੇ ਲਾਈ ਗੱਡੀ ਮੈਂ। ਸੱਟ ਮੇਰੇ ਇੱਥੇ ਆ ਗਿੱਟਾ ਉਹਨੇ ਥੱਲੇ ਦੇ ਦਿੱਤਾ, ਰਗੜਾਂ ਰੁਗੜਾਂ ਲੱਗੀਆਂ ਮੇਰੇ ਇਹਨੇ। ਆਈ ਹੈ ਬੜੀ ਤੇਜ਼ ਤੇ ਮੈਂ ਬਹਿਣ ਲੱਗਾ ਵਾਂ, ਉਹਨਾਂ ਨੇ ਆਵਾਜ਼ ਦਿੱਤੀ, ਟਾਈਮ ਹੋ ਗਿਆ। ਇਹ ਗੱਡੀ ਬੜੀ ਤੇਜ਼ ਆਈ ਤੇ ਇਹਨੇ ਨਾਲ ਹੀ ਧੂਹ ਕੇ ਲੈਣ ਦਾ ਵੇਖਿਆ ਹੀ ਨਹੀਂ, ਬੜੀ ਤੇਜ਼ ਗੱਡੀ ਸਪੀਡ ਤੇ ਸੀ। ਉਹ ਲੇਡੀਜ਼ ਚਲਾਉਣ ਡੇ ਸੀ। ਵਾਰ ਨਾਲ ਉਹਨੇ ਧੂਹ ਕੇ ਇੱਥੇ ਲੈਣ ਦੀ ਨਾਲ ਹੀ ਨਾਲ ਹੀ ਮੈਨੂੰ ਥੱਲੇ ਦੇ ਦਿੱਤਾ ਇਹਨੇ। ਮੇਰਾ ਨੁਕਸਾਨ ਤੇ ਭਰਨ ਤੇ ਮੇਰਾ ਵੀ ਆਹ ਕਰਨ ਇਲਾਜ ਲੂਜ ਆ ਜਰਾ।
ਜੀ, ਮੈਂ ਨਾ ਕਨਵੈਂਟ ਚੌਂਕ 'ਚ ਆਪਣੇ ਯੂਨੀਅਨ 'ਚ ਬੈਠਾ ਸੀ ਤੇ ਮੈਨੂੰ ਫੋਨ ਆਇਆ ਵੀ ਮੁੰਡੇ ਦੀ ਗੱਡੀ ਵੱਜ ਗਈ ਆ। ਉਸ ਵੇਲੇ ਮੈਂ ਇੱਥੇ ਆਇਆ ਤੇ ਮੈਂ ਇੱਥੇ ਆਣ ਕੇ ਵੇਖਿਆ ਵੀ ਮੈਡਮ ਗੱਡੀ ਚਲਾ ਰਹੇ, ਫੋਨ ਤੇ ਲੱਗੇ ਸੀਗੇ, ਮੈਨੂੰ ਦੱਸਿਆ ਇਹਨਾਂ ਨੇ, ਤੇ ਉਹਨਾਂ ਕੋਲ ਗੱਡੀ ਸਾਂਭੀ ਨਹੀਂ ਗਈ। ਉਹਨਾਂ ਪਿੱਛੋਂ ਮੁੰਡੇ ਦੀ ਗੱਡੀ ਦੇ ਵਿੱਚ ਮਾਰੀ ਤੇ ਗੱਡੀ ਆਣ ਕੇ ਦੀਵਾਰ ਨਾਲ ਵੱਜ ਗਈ ਆ, ਜਿਹਦੇ ਕਰਕੇ ਮੁੰਡੇ ਦੀ ਲੱਤ ਉਹਦੇ ਥੱਲੇ ਆ, ਗੱਡੀ ਦੇ ਨਾਲ ਰਗੜੀ ਗਈ ਆ, ਉਹਦੇ ਚੋਟਾਂ ਲੱਗੀਆਂ ਨੇ, ਗੱਡੀ ਦਾ ਨੁਕਸਾਨ ਹੋ ਗਿਆ ਵਾ। ਅਸੀਂ ਤਾਂ ਇਹਨਾਂ ਨੂੰ ਕੁਝ ਨਹੀਂ ਕਹਿ ਰਹੇ, ਅਸੀਂ ਤਾਂ ਸਿਰਫ ਕਹਿ ਰਹੇ ਹਾਂ ਵੀ ਜੋ ਉਹਨਾਂ ਦਾ ਹਰਜਾਨਾ ਵਾ ਉਹ ਦੇ ਦਿਓ, ਕੋਈ ਗੱਲ ਨਹੀਂ, ਬਾਕੀ ਕੋਈ ਗੱਲ ਹੀ ਨਹੀਂ, ਕੋਈ ਮੁੰਡਾ ਵੀ ਨਹੀਂ ਗੱਲ ਕਰਦਾ, ਕੋਈ ਵੀ ਨਹੀਂ ਗੱਲ ਕਰਦਾ। ਮੁੰਡੇ ਦਾ ਇਲਾਜ ਕਰਾ ਦਿਓ ਤੇ ਗੱਡੀ ਦਾ ਹਰਜਾਨਾ ਦੇ ਦਿਓ, ਬਸ ਕੋਈ ਗੱਲ ਨਹੀਂ ਬਾਕੀ ਜੀ। ਤੇ ਜੀ ਇਹ ਹੁਣ ਵੇਖੋ ਐਕਸਰਾ ਕਰਾ ਕੇ ਜਾਂ ਕੁਝ ਕਰਾ ਕੇ ਫੇਰ ਹੀ ਪਤਾ ਲੱਗੇਗਾ। ਨੁਕਸਾਨ ਵੇਖੋ ਜੀ ਗੱਡੀ ਦਾ ਵਾ, ਮਤਲਬ ਘੱਟੋ ਘੱਟ ਵੀ 7-8 ਹਜ਼ਾਰ 10 ਦਾ ਨੁਕਸਾਨ ਹੈਗਾ ਭਾਜੀ। ਇਹ ਮੈਡਮ ਫੋਨ ਤੇ ਲੱਗੇ ਸੀ ਤੇ ਮਗਰੋਂ ਫਾਸਟ ਆ ਰਹੇ ਸੀਗੇ, ਇਹਨਾਂ ਕੋਲ ਗੱਡੀ ਸਾਂਭੀ ਨਹੀਂ ਗਈ, ਕੰਟਰੋਲ ਨਹੀਂ ਹੋਈ ਗੱਡੀ ਬਸ। ਕੋਈ ਨਹੀਂ ਆਇਆ ਸਰ, ਮੁੰਡੇ ਦੇ ਚੋਟਾਂ ਸੱਟਾਂ ਲੱਗੀਆਂ ਕਾਫੀ, ਉਹਦਾ ਇਲਾਜ ਕਰਾ ਦੇਣ, ਗੱਡੀ ਦਾ ਇਲਾਜ ਮਤਲਬ ਠੀਕ ਕਰਾ ਦੇਣ, ਕੋਈ ਗੱਲ ਨਹੀਂ ਸਾਨੂੰ। ਸਾਡੀ ਨਾਲ ਕਿਹੜੀ ਕੋਈ ਨਿੱਜੀ ਦੁਸ਼ਮਣੀ ਹੈ ਜੀ, ਕੋਈ ਗੱਲ ਨਹੀਂ ਇਹੋ ਜਿਹੀ ਕੋਈ ਭਾਜੀ। ਹਾਂ।
ਅਤੁਲ ਮਲਹੋਤਰਾ ਨਾਮ ਹੈ ਜੀ ਮੇਰਾ, ਜੇਲ੍ਹ ਰੋਡ ਤੋਂ ਰਹਿ ਰਿਹਾ। ਇਹ ਗੱਡੀ ਇਹਦੇ ਟੈਂਪੂ ਚ ਵੱਜੀ ਹੈ, ਸਾਡਾ ਫੈਸਲਾ ਮਿਊਚੁਅਲੀ ਹੋ ਗਿਆ ਤੇ ਮੈਂ ਕਹਿੰਦਾ ਇਹਨੂੰ ਖਤਮ ਕੀਤੀ ਜਾਏ ਗੱਲ ਬਾਤ ਨੂੰ, ਹੋਰ ਕੀ। ਨਹੀਂ, ਐਸੀ ਕੁਝ ਗੱਲ ਨਹੀਂ ਜੀ, ਐਸਾ ਕੁਝ ਨਹੀਂ ਹੈ। ਅੱਜ ਦੀ ਥੋੜੀ ਉਹ ਚਲਾ ਰਹੇ, ਉਹ ਐਸੀ ਕੋਈ ਗੱਲ ਨਹੀਂ ਹੈ। ਬਾਕੀ ਐਕਸੀਡੈਂਟ ਜਿਹੜੇ ਗੱਡੀਆਂ ਹੈ, ਉਹ ਲੱਗਣੀਆਂ ਲੱਗਣੀਆਂ ਜੀ। ਗਲਤੀ ਮੰਨ ਲਈ ਅਸੀਂ ਆਪ, ਸਾਡੇ ਕੋਲੋਂ ਗਲਤੀ ਹੋਈ ਹੈ ਤੇ ਉਹਨੂੰ ਹਰਜਾਨਾ ਦੇ ਦਿੱਤਾ ਪੈਸਾ।
ਖਲੋਤੇ ਆਟੋ 'ਚ ਵੱਜੀ ਗੱਡੀ ਜੀ?
ਹਾਂਜੀ, ਹਾਂਜੀ।